ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਆ ਕਿ ਅੱਜ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੇ ਸਹੁੰ ਚੁੱਕਣੀ ਸੀ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਅੱਜ ਦਿੱਲੀ ਲਿਆਂਦਾ ਗਿਆ ਵਾ ਤੇ ਕੱਲ੍ਹ ਦਾ ਹੀ ਪਰਿਵਾਰ ਇੱਥੇ ਆ ਕੇ ਬੈਠਾ ਵਾ। ਤੇ ਪਹਿਲਾਂ ਤੇ ਪ੍ਰਸ਼ਾਸਨ ਨੇ ਦਸ, ਗਿਆਰਾਂ, ਬਾਰਾਂ ਵਜੇ ਤੱਕ ਕੁਛ ਨਹੀਂ ਦੱਸਿਆ ਗਿਆ ਵੀ ਉਹਨਾਂ ਨੂੰ ਕਦੋਂ ਲਿਆਉਣਾ ਤੇ ਕਦੋਂ ਸਹੁੰ ਚੁਕਾਉਣੀ ਆ। ਤੇ ਸ- ਇਹਦੇ ਸਿਲਸਿਲੇ ਵਿੱਚ ਸਾਡੇ ਭਾਈ ਸਰਬਜੀਤ ਸਿੰਘ ਜਿਹੜੇ ਮੌਜੂਦਾ mp ਆ, ਉਹ ਵੀ ਸੰਸਦ ਵਿੱਚ ਗਏ, ਉਹਨਾਂ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ। ਹੁਣ ਕੀ ਹੋਇਆ ਕਿ ਰਕਾਬਗੰਜ ਗੁਰਦੁਆਰੇ ਤੋਂ ਥੋੜ੍ਹੀ ਕੋਈ ਪੰਜ ਸੱਤ ਕਿਲੋਮੀਟਰ ਦੂਰੀ ਤੇ ਜਿੱਥੇ ਭਾਈ ਸਾਹਿਬ ਉਹਨਾਂ ਨੂੰ ਰੈਸਟ ਹਾਊਸ 'ਚ ਕਿਹਾ ਰੈਸਟ ਹਾਊਸ ਹੈ, ਇੱਕ ਜੇਲ੍ਹ ਬਣਾ ਕੇ ਰੱਖਿਆ ਗਿਆ ਵਾ। ਉੱਥੇ ਪਰਿਵਾਰ ਨੂੰ, ਬਾਪੂ ਜੀ ਨੂੰ, ਚਾਚਾ ਜੀ ਨੂੰ ਲੈ ਕੇ ਆਉਣਾ ਸੀ। ਸਾਰੀ ਦਿੱਲੀ ਵਿੱਚ ਇਹਨਾਂ ਨੇ ਗੱਡੀ ਘੁਮਾ ਕੇ ਜਿਹੜਾ ਪੰਦਰਾਂ ਮਿੰਟ ਦਾ ਰਸਤਾ ਸੀ, ਉਹ ਸਿਰਫ ਪੰਦਰਾਂ ਮਿੰਟ ਦੇ ਰਸਤੇ ਨੂੰ ਡੇਢ ਘੰਟੇ ਵਿੱਚ ਕਵਰ ਕਰਕੇ ਤੇ ਇੱਥੇ ਲਿਆਂਦਾ ਵਾ। ਤੇ ਇੱਥੇ ਆਉਣ ਦਾ ਹਾਲਾਤ ਵੇਖੋ ਕਿ ਉਹ ਜਿੱਥੇ ਬਾਪੂ ਜੀ ਤੇ ਚਾਚਾ ਜੀ ਨੂੰ ਅੰਦਰ ਭੇਜਿਆ, ਉਹਨਾਂ ਦੇ ਪਹਿਲਾਂ ਤੇ ਮੋਬਾਈਲ ਜਮ੍ਹਾਂ ਕਰ ਲਏ ਆ ਬੰਦ ਕਰਕੇ। ਇੱਕ ਇਹੋ ਜਿਹਾ ਵਤੀਰਾ ਕੀਤਾ ਜਾ ਰਿਹਾ ਕਿ ਪਤਾ ਨਹੀਂ ਕਿੱਡੇ ਕੁ ਵੱਡੇ ਗੁਨਾਹਗਾਰ ਬੰਦੇ ਨੂੰ ਇੱਥੇ ਲਿਆਂਦਾ ਵਾ। ਸਾਢੇ ਚਾਰ ਲੱਖ ਵੋਟ ਪਾ ਕੇ ਇੱਕ ਬੰਦਾ mp ਬਣਿਆ ਵਾ, ਕਿਉਂਕਿ ਉਹ ਸਿੱਖ ਆ, ਇਹ ਕਰਕੇ ਉਹਨਾਂ ਧੱਕਾ ਹੋ ਰਿਹਾ। ਇੱਕ ਸੌਦਾ ਸਾਧ ਆ ਜਿਹੜਾ ਕੋਈ ਉਹਦਾ ਕੋਈ ਵਜੂਦ ਨਹੀਂ ਆ, ਉਹਨੂੰ ਦੋ ਦੋ ਮਹੀਨੇ ਦੀ ਪਰੋਲ ਦਿੱਤੀ ਜਾਂਦੀ ਆ। ਚਾਰ ਦਿਨ ਦੀ ਪਰੋਲ ਦਾ ਇੱਕ ਝੂਠਾ ਡਰਾਮਾ ਕਰਕੇ ਨਾ ਤੇ ਬੰਦੇ ਨੂੰ ਇੱਥੇ ਲਿਆਂਦਾ ਵਾ। ਪੰਜ ਮਿੰਟ ਉਹਨਾਂ ਨੂੰ ਸੰਗਤਾਂ ਨੂੰ ਦਰਸ਼ਨ ਕਰਨ ਲਈ ਨਹੀਂ ਦਿੱਤੇ ਜਾ ਰਹੇ। ਹੁਣ ਇਹ ਜਿਹੜੇ ਪ੍ਰਸ਼ਾਸਨ ਦੀ, ਜਿਹੜੇ ਸੰਵਿਧਾਨ ਦੀ ਦੁਹਾਈ ਪਾਉਂਦੇ ਆ ਕਿ ਅਸੀਂ ਸੰਵਿਧਾਨ ਦੀ ਰਾਖੀ ਕਰਦੇ ਆ, ਤੇ ਸਭ ਤੋਂ ਵੱਧ ਸਭ ਉਸੇ ਸੰਵਿਧਾਨ ਦੀ ਧੱਜੀਆਂ ਉਡਾਉਣ ਡੇ ਆ। ਇਹ ਕਰਕੇ ਆ ਤੁਸੀਂ ਕਰਨ ਜੀ ਦਿਖਾਓ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਦੇ ਲਈ ਦਿੱਲੀ ਲੈ ਕੇ ਆਂਦਾ ਗਿਆ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ, ਤੇ ਇੱਥੇ ਕੱਲ੍ਹ ਦੀਆਂ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਬੰਗਲਾ ਸਾਹਿਬ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਪਹੁੰਚੀਆਂ ਹੋਈਆਂ ਸਨ ਭਾਈ ਅਮ੍ਰਿਤਪਾਲ ਸਿੰਘ ਦੀ ਇੱਕ ਝਲਕ ਦੇਖਣ ਨੂੰ। ਹਾਲਾਂਕਿ ਪੁਲਿਸ ਵੱਲੋਂ ਦੱਸਿਆ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਨਾਲ ਸਿਰਫ ਉਹਨਾਂ ਦਾ ਪਰਿਵਾਰ ਹੀ ਮੁਲਾਕਾਤ ਕਰ ਸਕਦਾ, ਪਰ ਪਰਿਵਾਰ ਦੀ ਮੰਗ ਸੀ ਕਿ ਜਦੋਂ ਉਹਨਾਂ ਨੂੰ ਲੋਕਾਂ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਜਿਤਾਇਆ ਤਾਂ ਉਹ ਸੰਗਤਾਂ ਨੂੰ ਇੱਕ ਫਤਿਹ ਦੀ ਸਾਂਝ ਕਿਉਂ ਨਹੀਂ ਕਰ ਸਕਦੇ। ਤਾਂ ਇਸ ਮੌਕੇ ਜੋ ਉੱਥੇ ਸੰਗਤਾਂ ਪਹੁੰਚੀਆਂ ਸਨ, ਉਹਨਾਂ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪੇਰੈਂਟਸ ਨੂੰ ਉਹਨਾਂ ਨਾਲ ਮਿਲਾਉਣ ਦੇ ਲਈ ਜੋ ਦਸ ਮਿੰਟ ਦਾ ਰਸਤਾ ਸੀ, ਜਿਸ ਜਗ੍ਹਾ ਤੇ ਮੁਲਾਕਾਤ ਹੋਣੀ ਸੀ, ਡੇਢ ਘੰਟਾ ਘੁਮਾ ਕੇ ਉਸ ਜਗ੍ਹਾ ਤੇ ਪਹੁੰਚਾਇਆ ਗਿਆ ਤਾਂ ਕਿ ਮੁਲਾਕਾਤ ਦਾ ਸਮਾਂ ਘੱਟ ਕੀਤਾ ਜਾ ਸਕੇ। ਇਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਵੀ ਪਹੁੰਚੇ ਸਨ। ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਨੇ। ਉਹਨਾਂ ਨੂੰ ਵੀ ਭਾਈ ਅਮ੍ਰਿਤਪਾਲ ਸਿੰਘ ਨਾਲ ਨਹੀਂ ਮਿਲਣ ਦਿੱਤਾ ਗਿਆ ਅਤੇ ਦੱਸਿਆ ਜਾ ਰਿਹਾ ਹੈ ਜੋ ਇਹ ਸਾਥੀ ਨਾਲ ਪਹੁੰਚੇ ਸਨ, ਉਹਨਾਂ ਦੇ ਦੋਸਤ ਸਨ ਕਿ ਪੁਲਿਸ ਵੱਲੋਂ ਇਹ ਜਾਣਬੁੱਝ ਕੇ ਇਸ ਤਰ੍ਹਾਂ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਇਸ ਤਰ੍ਹਾਂ ਕਿਉਂ ਕੀਤਾ ਗਿਆ? ਭਾਈ ਅਮ੍ਰਿਤਪਾਲ ਸਿੰਘ ਦੀ ਮੁਲਾਕਾਤ ਉਹਨਾਂ ਦੇ ਪਰਿਵਾਰ ਦੇ ਨਾਲ ਇੱਕ ਘੰਟਾ ਪੂਰਾ ਕਿਉਂ ਨਹੀਂ ਕਰਨ ਦਿੱਤੀ ਗਈ? ਇਸ ਦੇ ਪਿੱਛੇ ਤੁਹਾਨੂੰ ਕੀ ਕਾਰਨ ਲੱਗਦਾ, ਜਰੂਰ ਕਮੈਂਟ ਕਰਕੇ ਦੱਸਣਾ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਪੂਰੀ ਵੀਡੀਓ ਵੱਲ ਜੋ ਕਿ ਉਸ ਜਗ੍ਹਾ ਦੀ ਹੈ ਜਿਸ ਜਗ੍ਹਾ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦੇ ਪਰਿਵਾਰ ਦੀ ਮੁਲਾਕਾਤ ਹੋ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਆ ਕਿ ਅੱਜ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੇ ਸਹੁੰ ਚੁੱਕਣੀ ਸੀ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਅੱਜ ਦਿੱਲੀ ਲਿਆਂਦਾ ਗਿਆ ਵਾ ਤੇ ਕੱਲ੍ਹ ਦਾ ਹੀ ਪਰਿਵਾਰ ਇੱਥੇ ਆ ਕੇ ਬੈਠਾ ਵਾ। ਤੇ ਪਹਿਲਾਂ ਤੇ ਪ੍ਰਸ਼ਾਸਨ ਨੇ ਦਸ, ਗਿਆਰਾਂ, ਬਾਰਾਂ ਵਜੇ ਤੱਕ ਕੁਛ ਨਹੀਂ ਦੱਸਿਆ ਗਿਆ ਵੀ ਉਹਨਾਂ ਨੂੰ ਕਦੋਂ ਲਿਆਉਣਾ ਤੇ ਕਦੋਂ ਸਹੁੰ ਚੁਕਾਉਣੀ ਆ।
ਤੇ ਸ- ਇਹਦੇ ਸਿਲਸਿਲੇ ਵਿੱਚ ਸਾਡੇ ਭਾਈ ਸਰਬਜੀਤ ਸਿੰਘ ਜਿਹੜੇ ਮੌਜੂਦਾ mp ਆ, ਉਹ ਵੀ ਸੰਸਦ ਵਿੱਚ ਗਏ, ਉਹਨਾਂ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ। ਹੁਣ ਕੀ ਹੋਇਆ ਕਿ ਰਕਾਬਗੰਜ ਗੁਰਦੁਆਰੇ ਤੋਂ ਥੋੜ੍ਹੀ ਕੋਈ ਪੰਜ ਸੱਤ ਕਿਲੋਮੀਟਰ ਦੂਰੀ ਤੇ ਜਿੱਥੇ ਭਾਈ ਸਾਹਿਬ ਉਹਨਾਂ ਨੂੰ ਰੈਸਟ ਹਾਊਸ 'ਚ ਕਿਹਾ, ਰੈਸਟ ਹਾਊਸ ਹੈ, ਇੱਕ ਜੇਲ੍ਹ ਬਣਾ ਕੇ ਰੱਖਿਆ ਗਿਆ ਵਾ। ਉੱਥੇ ਪਰਿਵਾਰ ਨੂੰ, ਬਾਪੂ ਜੀ ਨੂੰ, ਚਾਚਾ ਜੀ ਨੂੰ ਲੈ ਕੇ ਆਉਣਾ ਸੀ। ਸਾਰੀ ਦਿੱਲੀ ਵਿੱਚ ਇਹਨਾਂ ਨੇ ਗੱਡੀ ਘੁਮਾ ਕੇ ਜਿਹੜਾ ਪੰਦਰਾਂ ਮਿੰਟ ਦਾ ਰਸਤਾ ਸੀ, ਉਹ ਸਿਰਫ ਪੰਦਰਾਂ ਮਿੰਟ ਦੇ ਰਸਤੇ ਨੂੰ ਡੇਢ ਘੰਟੇ ਵਿੱਚ ਕਵਰ ਕਰਕੇ ਤੇ ਇੱਥੇ ਲਿਆਂਦਾ ਵਾ। ਤੇ ਇੱਥੇ ਆਉਣ ਦਾ ਹਾਲਾਤ ਵੇਖੋ ਕਿ ਉਹ ਜਿੱਥੇ ਬਾਪੂ ਜੀ ਤੇ ਚਾਚਾ ਜੀ ਨੂੰ ਅੰਦਰ ਭੇਜਿਆ, ਉਹਨਾਂ ਦੇ ਪਹਿਲਾਂ ਤੇ ਮੋਬਾਈਲ ਜਮ੍ਹਾਂ ਕਰ ਲਏ ਆ ਬੰਦ ਕਰਕੇ। ਇੱਕ ਇਹੋ ਜਿਹਾ ਵਤੀਰਾ ਕੀਤਾ ਜਾ ਰਿਹਾ ਕਿ ਪਤਾ ਨਹੀਂ ਕਿੱਡੇ ਕੁ ਵੱਡੇ ਗੁਨਾਹਗਾਰ ਬੰਦੇ ਨੂੰ ਇੱਥੇ ਲਿਆਂਦਾ ਵਾ। ਸਾਢੇ ਚਾਰ ਲੱਖ ਵੋਟ ਪਾ ਕੇ ਇੱਕ ਬੰਦਾ mp ਬਣਿਆ ਵਾ, ਕਿਉਂਕਿ ਉਹ ਸਿੱਖ ਆ, ਇਹ ਕਰਕੇ ਉਹਨਾਂ ਧੱਕਾ ਹੋ ਰਿਹਾ। ਇੱਕ ਸੌਦਾ ਸਾਧ ਆ ਜਿਹੜਾ ਕੋਈ ਉਹਦਾ ਕੋਈ ਵਜੂਦ ਨਹੀਂ ਆ, ਉਹਨੂੰ ਦੋ ਦੋ ਮਹੀਨੇ ਦੀ ਪਰੋਲ ਦਿੱਤੀ ਜਾਂਦੀ ਆ। ਚਾਰ ਦਿਨ ਦੀ ਪਰੋਲ ਦਾ ਇੱਕ ਝੂਠਾ ਡਰਾਮਾ ਕਰਕੇ ਨਾ ਤੇ ਬੰਦੇ ਨੂੰ ਇੱਥੇ ਲਿਆਂਦਾ ਵਾ। ਪੰਜ ਮਿੰਟ ਉਹਨਾਂ ਨੂੰ ਸੰਗਤਾਂ ਨੂੰ ਦਰਸ਼ਨ ਕਰਨ ਲਈ ਨਹੀਂ ਦਿੱਤੇ ਜਾ ਰਹੇ। ਹੁਣ ਇਹ ਜਿਹੜੇ ਪ੍ਰਸ਼ਾਸਨ ਦੀ, ਜਿਹੜੇ ਸੰਵਿਧਾਨ ਦੀ ਦੁਹਾਈ ਪਾਉਂਦੇ ਆ ਕਿ ਅਸੀਂ ਸੰਵਿਧਾਨ ਦੀ ਰਾਖੀ ਕਰਦੇ ਆ, ਤੇ ਸਭ ਤੋਂ ਵੱਧ ਸਭ ਉਸੇ ਸੰਵਿਧਾਨ ਦੀ ਧੱਜੀਆਂ ਉਡਾਉਣ ਡੇ ਆ। ਇਹ ਕਰਕੇ ਆ ਤੁਸੀਂ ਕਰਨ ਜੀ ਦਿਖਾਓ।